ਸਭ ਨੂੰ ਸਤਿ ਸ਼੍ਰੀ ਅਕਾਲ ਜੀ। JD813 ਵਿੱਚ ਸਭ ਦਾ welcome ਹੈ। ਅੱਜ ਦੇ ਇਸ ਵੀਡੀਓ ਵਿੱਚ ਤੁਹਾਨੂੰ ਟੋਰਾਂਟੋ ਦਾ ਪੁਰਾਣਾ ਮੇਨ ਸ਼ਹਿਰ ਡਾਊਨਟਾਊਨ ਏਰੀਆ ਦਿਖਾਵਾਂਗਾ। ਨਾਰਥ ਯਾਰਕ ਟੋਰਾਂਟੋ ਤੋਂ ਮੈਂ ਕਾਰ ਵਿੱਚ ਟੋਰਾਂਟੋ ਦੇ ਡਾਊਨਟਾਊਨ ਏਰੀਏ ਵਿੱਚ ਜਾ ਰਿਹਾ, ਜੋ ਕਿ CN tower ਦੇ ਨਜ਼ਦੀਕ ਉਹਦਾ ਸੈਂਟਰ ਹੁੰਦਾ ਔਰ ਟੋਰਾਂਟੋ ਦੇ ਸੈਂਟਰ ਤੱਕ ਮੈਂ ਕਾਰ ਰਾਹੀਂ ਤੁਹਾਨੂੰ ਦਿਖਾ ਰਿਹਾ। ਇਹ ਦੇਖ ਸਕਦੇ ਹੋ ਤੁਸੀਂ, ਟੋਰਾਂਟੋ ਦੇ ਨਾਰਥ ਯਾਰਕ ਏਰੀਏ ਤੋਂ ਮੈਂ ਜਾ ਰਿਹਾ। ਇਹ ਨਾਲ ਤੁਸੀਂ ਸੜਕ ਦੇ ਨਾਲ ਉੱਚੇ ਉੱਚੇ ਫਲੈਟ ਦੇਖ ਸਕਦੇ ਹੋ, ਕਿਉਂਕਿ ਇਹ ਜੋ ਟੋਰਾਂਟੋ ਦਾ ਡਾਊਨਟਾਊਨ ਆ, ਜ਼ਿਆਦਾਤਰ ਫਲੈਟ ਉੱਥੇ ਹੀ ਆ ਉੱਚੇ ਉੱਚੇ। ਬਾਕੀ ਹੋਰ ਏਰੀਏ ਦੇ ਵਿੱਚ ਇਸ ਦੇ ਮੁਕਾਬਲੇ ਬਹੁਤ ਘੱਟ ਨੇ, ਕਿਉਂਕਿ ਪੁਰਾਣਾ ਟੋਰਾਂਟੋ ਦਾ ਏਰੀਆ ਜੋ ਇਹੀ ਹੈ ਜੋ ਪਹਿਲੇ ਡਿਵੈਲਪ ਹੋਇਆ ਔਰ ਉੱਥੇ ਭੀੜ ਭੜੱਕਾ ਵੀ ਬਹੁਤ ਆ। ਖਾਸ ਕਰਕੇ ਜੋ ਸੁਣਿਆ ਜਾਂਦਾ ਕਿ ਉੱਥੇ ਪਾਰਕਿੰਗ ਦੀ ਵੀ ਬਹੁਤ ਸਮੱਸਿਆ ਹੁੰਦੀ ਆ। ਇਹ ਦੇਖ ਸਕਦੇ ਜੀ ਉੱਚੇ ਉੱਚੇ ਫਲੈਟ। ਇਹ ਮੈਂ ਜਾ ਰਿਹਾ ਜੀ ਡਾਊਨਟਾਊਨ ਏਰੀਆ ਟੋਰਾਂਟੋ। ਜੋ ਕਿ ਟੋਰਾਂਟੋ ਸ਼ਹਿਰ ਦਾ ਸਭ ਤੋਂ ਪੁਰਾਣਾ ਏਰੀਆ। ਹੁਣ ਤੇ ਟੋਰਾਂਟੋ ਬਹੁਤ ਜ਼ਿਆਦਾ ਲੰਬੇ ਚੌੜੇ ਏਰੀਏ ਦੇ ਵਿੱਚ ਫੈਲਿਆ ਹੋਇਆ, ਪਰ ਜੋ ਪੁਰਾਣਾ ਟੋਰਾਂਟੋ ਦਾ ਏਰੀਆ ਉਹ ਇਹੀ ਹੈ ਡਾਊਨਟਾਊਨ। ਦੇਖੋ ਉੱਚੀਆਂ ਉੱਚੀਆਂ ਬਿਲਡਿੰਗਾਂ, ਫਲੈਟ ਬਣੇ ਹੋਏ ਨੇ। ਸਾਹਮਣੇ ਦੇਖ ਸਕਦੇ ਹੋ CN tower ਦਿਖ ਰਿਹਾ ਉੱਚਾ ਜਿਹਾ। ਇਹ ਨੇ ਜੀ ਟੋਰਾਂਟੋ ਦੇ ਡਾਊਨਟਾਊਨ ਏਰੀਏ ਦੀਆਂ ਉੱਚੀਆਂ ਉੱਚੀਆਂ ਬਿਲਡਿੰਗਾਂ, ਫਲੈਟ। ਜੋ ਸੁਣਨ ਦੇ ਵਿੱਚ ਆਇਆ ਕਿ ਇੱਥੇ ਪਾਰਕਿੰਗ ਦੀ ਬਹੁਤ ਸਮੱਸਿਆ, ਜੋ ਪੁਰਾਣੇ ਘਰ ਬਣੇ ਹੋਏ ਨੇ ਉਹਨਾਂ ਦੇ ਵਿੱਚ ਵੀ ਗੱਡੀਆਂ ਦੀ ਕੋਈ ਪਾਰਕਿੰਗ ਨਹੀਂ ਰੱਖੀ ਗਈ ਔਰ ਜੋ ਪਹਿਲੇ ਫਲੈਟ ਬਣੇ ਹੋਏ ਨੇ ਪੁਰਾਣੇ ਫਲੈਟ ਤਾਂ ਉੱਚੀਆਂ ਉੱਚੀਆਂ ਬਿਲਡਿੰਗਾਂ ਬਣਾਤੀਆਂ, ਪਰ ਉੱਥੇ ਵੀ ਪਾਰਕਿੰਗ ਦਾ ਕੋਈ ਪ੍ਰਬੰਧ ਨਹੀਂ ਹੈ। ਜਿੰਨੇ ਵੀ ਉੱਥੇ ਰਹਿੰਦੇ ਨੇ, ਜੋ ਨਜ਼ਦੀਕ ਦਫ਼ਤਰਾਂ ਦੇ ਵਿੱਚ ਕੰਮ ਕਰਦੇ ਨੇ, ਉਹ ਰੈਂਟ 'ਤੇ ਰਹਿੰਦੇ ਆ। ਜਿਨ੍ਹਾਂ ਕੋਲ ਗੱਡੀਆਂ ਨਹੀਂ, ਗੱਡੀ ਵਾਲਾ ਬੰਦਾ ਉੱਥੇ ਨਹੀਂ ਰਹਿ ਸਕਦਾ, ਕਿਉਂਕਿ ਪਾਰਕਿੰਗ ਦਾ ਪ੍ਰਬੰਧ ਨਾ ਹੋਣ ਕਰਕੇ ਗੱਡੀ ਉੱਥੇ ਖੜ੍ਹੀ ਨਹੀਂ ਕਰ ਸਕਦੇ। ਸੋ ਇਸ ਲਈ ਪੁਰਾਣੀਆਂ ਬਹੁਤ ਸਾਰੀਆਂ ਬਿਲਡਿੰਗਾਂ ਇੱਦਾਂ ਦੀਆਂ ਜਿਨ੍ਹਾਂ ਦੇ ਵਿੱਚ ਕੋਈ ਵੀ ਪਾਰਕਿੰਗ ਦਾ ਪ੍ਰਬੰਧ ਨਹੀਂ ਹੈ। ਇਹ ਆ ਜੀ ਟੋਰਾਂਟੋ ਦਾ ਡਾਉਣ ਟਾਉਣ ਏਰੀਆ, ਸਭ ਤੋਂ ਪੁਰਾਣਾ ਏਰੀਆ ਟੋਰਾਂਟੋ ਦਾ। ਉੱਚੇ ਉੱਚੇ ਫਲੈਟ ਬਣੇ ਹੋਏ ਨੇ ਇੱਥੇ। ਇਹ ਦੇਖ ਸਕਦੇ ਆ ਜੀ CN tower. ਇਹ ਤੁਸੀਂ ਦੇਖ ਰਹੇ ਹੋ ਜੀ ਟੋਰਾਂਟੋ ਸ਼ਹਿਰ ਦਾ ਡਾਊਨਟਾਊਨ ਏਰੀਆ, ਜੋ ਟੋਰਾਂਟੋ ਦਾ ਮੇਨ ਪੁਰਾਣਾ ਸ਼ਹਿਰ ਆ। ਇਹ ਹੈ ਜੀ ਡਾਊਨਟਾਊਨ ਟੋਰਾਂਟੋ। ਇਹ ਹੈ ਜੀ ਡਾਊਨਟਾਊਨ ਟੋਰਾਂਟੋ। ਇਹ ਦੇਖੋ ਰੇਲਵੇ ਲਾਈਨਾਂ, ਟ੍ਰੇਨਾਂ ਜਾ ਰਹੀਆਂ। ਇਹ ਤੁਹਾਨੂੰ ਦਿਖਾਇਆ ਜੀ ਟੋਰਾਂਟੋ ਸ਼ਹਿਰ ਦਾ ਡਾਊਨਟਾਊਨ ਏਰੀਆ। ਮਿਲਾਂਗੇ ਨਵੇਂ ਵੀਡੀਓ ਵਿੱਚ। ਸਭ ਦਾ ਧੰਨਵਾਦ।